ਸਤਿਨਾਮ ਵਾਹਿਗੁਰੂ ਸਾਹਿਬ ਜੀ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓ। ਗੁਰੂ ਪਿਆਰੀ ਸਾਧ ਸੰਗਤ, ਕੱਲ੍ਹ ਦੀ ਸਮਾਪਤੀ ਸਮੇਂ ਸਾਚਾ ਨਾਮ ਮੇਰਾ ਆਧਾਰ। ਅੱਜ ਦੀ ਕਥਾ ਸਾਚ ਨਾਮ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਭਾਗਾਂ ਵਾਲੇ ਉਸ ਹਿਰਦੇ ਵਿੱਚ ਸ਼ਬਦ ਦੀ ਧੁਨ ਵੱਜੀ ਹੈ, ਜਿਸ ਹਿਰਦੇ ਵਿੱਚ ਤੂੰ ਸ਼ਕਤੀ ਵਰਤਾਈ। ਪਾਤਸ਼ਾਹ, ਜਿਸ ਹਿਰਦੇ ਵਿੱਚ ਤੇਰੀ ਕਿਰਪਾ ਹੋਈ ਨਾ, ਉੱਥੇ ਸ਼ਕਤੀਆਂ ਆਈਆਂ ਤੇਰੀਆਂ। ਫਿਰ ਕੀ ਹੋਇਆ? ਜਦੋਂ ਸ਼ਕਤੀਆਂ ਆਈਆਂ, ਫਿਰ ਇਹਨਾਂ ਨੇ ਕੀਤਾ ਕੀ? ਪਿਆਰੀ ਸਾਧ ਸੰਗਤ, ਇਹਨਾਂ ਸ਼ਕਤੀਆਂ ਨੇ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨਾ, ਕਹਿੰਦੇ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਮਾਦਿਕ ਪੰਜੇ ਵੈਰੀ, ਪੰਜ ਦੂਤ ਜਿਹੜੇ ਸਾਡੇ ਵੈਰੀ ਨੇ ਨਾ, ਪੰਜ ਸਾਡੇ ਹਿਰਦੇ ਵਿੱਚ, ਜਿਹੜੇ ਸਾਨੂੰ ਚੰਗਾ ਕੰਮ ਕਰਨੇ ਨਹੀਂ ਦਿੰਦੇ। ਤੇ ਮਹਾਰਾਜ ਕਹਿੰਦੇ ਨੇ, ਪੰਜੇ ਵੈਰੀ ਤੂੰ ਹੀ ਵਸ ਕੀਤੇ ਹਨ। ਇਹ ਨਾਮ ਪਾਵਰ ਇੰਨੀ ਹੈ, ਵੱਡੀ ਪਾਵਰ ਹੈ, ਇਹ ਪੰਜਾਂ ਨੂੰ ਆਪਣੇ ਥੱਲੇ ਲਿਆਂਦਾ ਹੈ। ਕਹਿੰਦੇ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਜੇ ਨਾ ਇਹਨਾਂ ਪੰਜਾਂ ਦੇ ਉੱਤੇ ਰਾਜ ਕਰ ਲਿਆ ਨਾ, ਪਿਆਰੇ ਸਾਧ ਸੰਗਤ ਜੀ, ਸਮਝ ਲਓ ਸ੍ਰਿਸ਼ਟੀ ਦਾ ਰਾਜਾ, ਸ੍ਰਿਸ਼ਟੀ ਦਾ ਰਾਜਾ। ਕਿਉਂਕਿ ਬੜੇ ਬੜੇ ਰਾਜ, ਬੜੇ ਬੜੇ ਰਾਜੇ ਮਹਾਰਾਜੇ ਇਸ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਅਧੀਨ ਰਹੇ। ਜਿਹੜਾ ਗੁਰਮੁਖ ਹੋਇਆ ਨਾ, ਪਿਆਰੀ ਸਾਧ ਸੰਗਤ, ਜਿਨ ਭਜਨ ਬੰਦਗੀ ਕੀਤੀ, ਉਹਨਾਂ ਨੇ ਇਹਨੂੰ ਵੱਸ 'ਚ ਕਰ ਲਿਆ।
ਵਸ 'ਚ ਕਰਨਾ ਹੈ, ਮਾਰਨਾ ਨਹੀਂ ਹੈ, ਵਸ 'ਚ ਕਰਨਾ। ਪੰਚ ਦੂਤ ਤੁਧ ਵਸ ਕੀਤੇ, ਵਸ ਕਰਨਾ ਹੈ, ਮਾਰਨਾ ਨਹੀਂ ਹੈ, ਵਸ ਕਰਨਾ। ਜੇ ਦੁਸ਼ਮਣ ਨੂੰ ਮਾਰ ਦਿੱਤਾ ਫਿਰ ਤੇ ਗੱਲ ਹੀ ਖਤਮ ਹੋ ਗਈ, ਫਿਰ ਤੇ ਲੜਾਈ ਰਹੀ ਨਹੀਂ ਸਾਡੀ। ਹੁਣ ਸਤਿਗੁਰ ਕਾ ਜੋ ਸਿੱਖ ਆਵੇ ਸੋ ਭਲਕੇ ਉੱਠ ਨਾਮ, ਸੋ ਹਲ ਭਲਕੇ ਸ਼ੁਰੂ ਕਰ ਦਿੰਦਾ ਲੜਾਈ ਕਰਨੀ, ਨਾ ਨਿਤਨੇਮ ਸ਼ੁਰੂ ਕਰਦਾ ਹੈ, ਬੁਰਾਈਆਂ ਦਾ ਨਾਸ਼ ਕਰਦਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਭਾਗਾਂ ਵਾਲੇ ਹੋ, ਉਸ ਹਿਰਦੇ ਵਿੱਚ ਇਹ ਧੁਨਾਂ ਵੱਜਦੀਆਂ ਹਨ ਜਿਸ ਵਿੱਚ ਤੂੰ ਸ਼ਕਤੀ ਵਰਤਾਈ ਤੇ ਇਹਨਾਂ ਪੰਜਾਂ ਨੂੰ ਆਪਣੇ ਵੱਸ ਕਰ ਲਿਆ। ਨਾਮ ਬੰਦਗੀ ਕਰਕੇ ਤੂੰ ਇਹਨਾਂ ਨੂੰ ਉਸ ਗੁਰਮੁਖ ਨੇ ਆਪਣੇ ਵੱਸ ਵਿੱਚ ਕਰ ਲਿਆ ਪੰਜਾਂ ਨੂੰ। ਹੁਣ ਜਿੱਥੇ ਕਾਮ ਦੀ ਲੋੜ ਹੈ, ਹੁਣ ਘਰ ਵਿੱਚ ਪਤਾ ਹੈ ਇਹ ਮੇਰੀ ਧੀ ਹੈ, ਇਹ ਮੇਰੀ ਵਾਈਫ ਹੈ, ਇਹ ਮੇਰੀ ਭੈਣ ਹੈ, ਇਹ ਮੇਰੀ ਨੂੰਹ ਹੈ, ਸਾਰਿਆਂ ਦਾ ਪਤਾ ਰਿਸ਼ਤਿਆਂ ਦਾ। ਹੁਣ ਜਿੱਥੇ ਕਾਮ ਦੀ ਲੋੜ ਆ ਉੱਥੇ ਵਰਤਦਾ ਹੈ। ਤੇ ਕ੍ਰੋਧ ਜਿਹੜਾ ਹੈ, ਕ੍ਰੋਧ ਜਿਸ ਵੇਲੇ ਕ੍ਰੋਧ ਵੀ ਵੱਸ ਕਰਨਾ, ਹਰ ਇੱਕ ਨੂੰ ਨਹੀਂ ਮਾਰਨਾ, ਕਿਸੇ ਮਜਲੂਮ ਦੀ, ਭੈਣ ਦੀ, ਕਿਸੇ ਨਾਲ ਨਜਾਇਜ਼ ਹੁੰਦੀ, ਧੱਕਾ ਹੁੰਦਾ, ਉਹਦੀ ਮਦਦ ਵਾਸਤੇ ਕ੍ਰੋਧ ਜ਼ਰੂਰੀ ਹੈ। ਜੇ ਸਾਨੂੰ ਕ੍ਰੋਧ ਨਹੀਂ ਆਏਗਾ ਤਾਂ ਆਪਾਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਆਮ ਨਹੀਂ ਕ੍ਰੋਧ ਕਰਨਾ, ਰਾਹ ਜਾਂਦੇ ਨੂੰ ਮਾਰ ਦੇਣਾ, ਕੁੱਟ ਦੇਣਾ, ਵੱਢ ਦੇਣਾ, ਇਹ ਕ੍ਰੋਧ ਜਿਹੜਾ ਹੈ ਨਾ, ਇਹ ਸਾਡੇ ਵੱਸ 'ਚ ਨਹੀਂ ਹੈ। ਫਿਰ ਜਿਹੜੇ ਅਸੀਂ ਇਸ ਨੂੰ ਵੱਸ ਵਿੱਚ ਕਰਕੇ ਕਿਸੇ ਦੀ ਮਦਦ ਕਰਦੇ ਹਾਂ ਨਾ, ਇਹਨਾਂ ਪੰਜਾਂ ਤੋਂ ਫਿਰ ਗਰੀਬਾਂ ਦੀ ਮਦਦ ਪ੍ਰੇਮ ਨਾਲ ਕਰਨੀ ਹੈ। ਕਾਮ, ਕ੍ਰੋਧ, ਲੋਭ। ਲੋਭ ਜਿਹੜਾ ਹੈ ਨਾ, ਲੋਭ ਨਹੀਂ ਹੋਏਗਾ ਤਾਂ ਫਿਰ ਆਪਾਂ ਕੁਛ ਕਰ ਹੀ ਨਹੀਂ ਸਕਦੇ, ਕੰਮ ਹੀ ਨਹੀਂ ਕਰ ਸਕਦੇ। ਲੋਭ ਹੋਏਗਾ, ਘਰੋਂ ਨਿਕਲਦੇ ਹਾਂ ਭਾਈ ਰੋਜੀ ਰੋਟੀ ਕਮਾਉਣੀ ਹੈ, ਧਨ ਵੀ ਚਾਹੀਦਾ, ਧਨ ਤੋਂ ਬਗੈਰ ਘਰ ਨਹੀਂ ਚੱਲਦਾ। ਉਹ ਫਿਰ ਦਸਾਂ ਨੌਹਾਂ ਦੀ ਕਿਰਤ ਕਰਨੀ ਹੈ, ਕਿਸੇ ਦਾ ਹੱਕ ਨਹੀਂ ਮਾਰਨਾ। ਹੱਕ ਪਰਾਇਆ ਨਾਨਕਾ ਉਸ ਗਾਏ ਉਸ ਸੂਰ। ਗੁਰਮੁਖ ਨੇ ਆਪਣੀ ਰੋਜ਼ਮੱਰਾ ਦੀ ਪ੍ਰੇਮ ਪਿਆਰ ਦੇ ਨਾਲ ਕਿਰਤ ਕਰਨੀ ਹੈ, ਉਹ ਕਰਕੇ ਉਹਦੇ ਚੋਂ ਦਸਵੰਧ ਵੀ ਕੱਢ ਕੇ ਗੁਰੂ ਚਰਨਾਂ ਵਿੱਚ ਲੈ ਕੇ ਆਉਣਾ। ਗਰੀਬ ਦਾ ਮੂੰਹ ਜਿਹੜਾ ਨਾ ਗੁਰੂ ਦੀ ਗੋਲਕ ਹੁੰਦੀ ਹੈ। ਦੇਖੋ ਕਿੱਥੇ ਲੋੜ ਹੈ, ਧਨ ਜਿੱਥੇ ਦੇਣਾ ਹੈ ਕਿੱਥੇ ਦੇਣਾ ਭਾਈ, ਦਸਵੰਧ ਕੱਢਣੀ ਕਿੱਥੇ ਦੇਣੀ, ਕਿੱਥੇ ਸਫਲ ਹੋਏਗੀ। ਲੰਗਰ ਚੱਲਦਾ ਨਾ, ਲੰਗਰ ਦੇ ਵਿੱਚ ਮਿਲਾ ਕੇ ਆਇਆ ਕਰੋ, ਜੋ ਵੀ ਰਸਤ ਲਿਜਾਂਦੇ ਆ ਨਾ ਲੰਗਰ ਦੇ ਵਿੱਚ, ਆਟੇ ਦੇ ਵਿੱਚ ਆਟਾ ਮਿਲਾਓ, ਦਾਲਾਂ ਵਿੱਚ ਦਾਲਾਂ ਮਿਲਾਓ। ਨਹੀਂ ਤਾਂ ਕੀ ਹੈ, ਇਹ ਲੋਕੀ ਥੈਲੀਆਂ ਦੇ ਕੇ ਆਉਂਦੇ ਨਾ, ਥੈਲੀਆਂ ਮੁੜ ਦੁਕਾਨਾਂ 'ਤੇ ਚਲ ਜਾਂਦੀਆਂ। ਇਸ ਕਰਕੇ ਤੁਸੀਂ ਉਸ ਲੰਗਰ ਨੂੰ, ਲੰਗਰ ਦੇ ਵਿੱਚ ਜਿੱਥੇ ਆਟਾ ਗੁੰਨਿਆ ਜਾਂਦਾ, ਆਟੇ ਨੂੰ ਉੱਥੇ ਵਿੱਚ ਪਾ ਕੇ, ਦਾਲਾਂ ਵਿੱਚ ਦਾਲਾਂ ਮਿਲਾ ਕੇ ਉਸ ਗਰੀਬ ਦੇ ਮੂੰਹ 'ਚ ਪੈਣਾ ਹੈ।
ਅਹੰਕਾਰ, ਅਹੰਕਾਰ ਵੀ ਜ਼ਰੂਰੀ ਹੈ। ਮੈਂ ਇਸ ਬੈਰੀ ਨੂੰ ਛੱਡਣਾ ਨਹੀਂ, ਮੈਂ ਇਸ ਬੈਰੀ ਨੂੰ ਮਾਰ ਮੁਕਾਉਣਾ। ਕਿਹੜਾ ਬੈਰੀ? ਜਿਹੜਾ ਗਰੀਬਾਂ ਤੇ ਜ਼ੁਲਮ ਕਰਦਾ ਹੈ, ਗਰੀਬਾਂ ਨੂੰ ਮਾਰ ਮੁਕਾਉਂਦਾ ਹੈ, ਗਰੀਬਾਂ ਨੂੰ ਉਹਨਾਂ ਤੋਂ ਬਚਾਉਣਾ ਹੈ। ਸੋ ਇਹ ਸਾਰੇ ਜਿਹੜੇ ਆ ਨਾ, ਇਹ ਵੱਸ 'ਚ ਕਰਨੇ ਨੇ ਪਿਆਰੀ ਸਾਧ ਸੰਗਤ, ਮਾਰਨਾ ਨਹੀਂ ਇਹਨਾਂ ਨੂੰ। ਪੰਚ ਦੂਤ ਤੁਧ ਵਸਤ ਕੀਤੇ, ਕਾਲ ਕੰਟਕ ਮਾਰਿਆ। ਕਾਲ, ਇਹ ਕਾਲ ਦੇ ਵਸ, ਇਹ ਕਲਯੁਗ ਹੈ। ਪੰਜ ਦੂਤ ਜਿਹੜੇ ਆ ਨਾ, ਇਹ ਜਿਹੜੇ ਕਾਮ ਕ੍ਰੋਧ ਲੋਭ ਮੋਹ, ਇਹ ਕਾਲ ਨੇ ਸਾਡੀ ਭਗਤੀ ਨੂੰ ਨਸ਼ਟ ਕਰਨ ਵਾਸਤੇ ਇਹ ਸਾਡੇ ਪਿੱਛੇ ਲਾਏ ਹੋਏ ਹਨ। ਅਸੀਂ ਇਹਨਾਂ ਨੂੰ ਮਾਰਨਾ ਹੈ। ਹਾਥੀ ਸਿਰ ਜਿਉ ਅੰਕਸ ਹੈ, ਹਾਥੀ ਦੇ ਸਿਰ ਤੇ ਸੂਆ ਲੈ ਕੇ ਬੈਠਾ ਨਾ, ਜਿੱਦਾਂ ਹਾਥੀ ਆਪਣੇ ਮਸਤੀ ਮਸਤੀ ਨਾਲ ਚੱਲਦਾ, ਜਿੱਧਰ ਮਰਜ਼ੀ ਤੁਰ ਪੈਂਦਾ। ਜਿੱਲੇ ਉਹਦੇ ਕੰਨ ਤੇ ਸੂਆ ਮਾਰਦਾ ਨਾ, ਉੱਤੇ ਬੈਠਾ ਹੋਇਆ, ਫਿਰ ਜਿੱਧਰ ਮੁੜਦਾ ਉੱਧਰ ਨੂੰ ਮੁੜਦਾ। ਇਸੇ ਤਰੀਕੇ ਸਾਡੇ ਮਨ ਜਿਹੜਾ ਨਾ, ਇਹ ਬਹੁਤ ਅਵਾਰਾ ਹੈ, ਇਹ ਬੜੇ ਗਲਤ ਕੰਮਾਂ ਨੂੰ ਤਿਆਰ ਹੋ ਜਾਂਦਾ ਹੈ। ਜਿਸ ਲਈ ਤਿਆਰ ਹੁੰਦਾ ਨਾ ਮਾੜੇ ਕੰਮਾਂ ਵਾਸਤੇ ਪਿਆਰੀ ਸਾਧ ਸੰਗਤ, ਫਿਰ ਇਹਦੇ ਸਿਰ ਤੇ ਆਪਣੇ ਇਹਦੇ ਸਿਰ ਦੇ ਉੱਤੇ ਨਾ ਅੰਕਸ ਮਾਰਨਾ, ਜਿੱਦਾਂ ਸੂਆ ਮਾਰਦਾ ਨਾ ਹਾਥੀ ਤੇ ਬਹਿ ਕੇ, ਨਾਮ ਦਾ ਅੰਕਸ ਮਾਰਨਾ। ਮਾੜੇ ਕੰਮਾਂ ਤੋਂ ਇਹ ਤਾਂ ਮੁੜੇਗਾ। ਜਿੱਲੇ ਕਹਿੰਦਾ ਨਾ ਚੱਲ ਆਹ ਕੰਮ ਕਰੀਏ, ਚੋਰੀ ਕਰੀਏ, ਡਾਕਾ ਮਾਰੀਏ, ਕਿਸੇ ਦੀ ਧੀ ਭੈਣ ਦੀ ਇੱਜ਼ਤ ਖਰਾਬ ਕਰੀਏ, ਉਸ ਵੇਲੇ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿਓ। ਆਪਣੇ ਆਪ ਤੁਹਾਡਾ ਮਨ ਮੁੜ ਕੇ ਗੁਰੂ ਚਰਨਾਂ ਨਾਲ ਲੱਗ ਜਾਣਾ। ਫਿਰ ਤੁਸੀਂ ਸੋਚਣਾ ਭਈ ਨਹੀਂ, ਇਹ ਮੇਰੀ ਸੋਚਣੀ ਗਲਤ ਹੈ, ਮੈਂ ਇਹ ਕੰਮ ਨਹੀਂ ਕਰਨਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਧੁਰੋਂ ਧੁਰੋਂ ਹੀ ਜਿਨ੍ਹਾਂ ਦੇ ਨਸੀਬ ਵਿੱਚ ਤੂੰ ਪਾਇਆ ਹੈ ਨਾ, ਇਹ ਉਹੀ ਨਾਮ ਵਿੱਚ ਲੱਗੇ ਹਨ। ਇਹ ਵੀ ਉਹਦੀ ਕਿਰਪਾ ਨਾਲ ਹੀ ਹੁੰਦਾ ਹੈ। ਜੇ ਧੁਰੋਂ ਲਿਖ ਦਿੱਤਾ ਨਾ ਤੁਸੀਂ ਨਾਮ ਜਪਣਾ, ਫਿਰ ਹੀ ਜਪ ਸਕਦੇ ਹਾਂ, ਤੇ ਫਿਰ ਦੂਜੇ ਨਹੀਂ ਜਪਦੇ ਪਏ। ਉਹਦੇ ਲਈ ਸਾਨੂੰ ਜੋਦੜੀਆਂ, ਬੇਨਤੀਆਂ, ਅਰਦਾਸਾਂ ਕਰਨੀਆਂ ਪੈਣੀਆਂ ਗੁਰੂ ਚਰਨਾਂ ਵਿੱਚ, ਮਹਾਰਾਜ ਮੈਨੂੰ ਆਪਣੇ ਲੜ ਲਾਓ, ਮੈਂ ਭੁੱਲਣਹਾਰ ਹਾਂ, ਖਿਨ ਖਿਨ ਭੁੱਲਣਹਾਰ ਹਾਂ, ਬਖਸ਼ ਲਓ ਦਾਤਾ ਜੀ, ਮੈਨੂੰ ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਮੈਨੂੰ ਆਪਣਾ ਨਾਮ ਬੰਦਗੀ ਦਿਓ ਮਹਾਰਾਜ, ਮੈਂ ਤੇਰੇ ਤੋਂ ਵਿਛੜਿਆ ਹੋਇਆ, ਮੈਨੂੰ ਆਪਣੇ ਨਾਲ ਮਿਲਾ ਲਓ।
ਤੇ ਫਿਰ ਨਹੀਂ ਤੇ ਉਹੀ ਮਿਲਦੇ ਨੇ ਜਿਨ੍ਹਾਂ ਨੇ ਨਾਮ ਬੰਦਗੀ ਕੀਤੀ ਹੈ ਪਿਛਲੇ ਜਨਮਾਂ ਦੀ, ਉਹਨਾਂ ਨੂੰ ਇਸ ਜਨਮ ਵਿੱਚ ਵੀ ਉਹਦਾ ਫਲ ਮਿਲਦਾ ਹੈ। ਉਹ ਭਜਨ ਬੰਦਗੀ ਵਿੱਚ ਲੱਗੇ ਹੁੰਦੇ ਹਨ। ਜੇ ਸਾਡਾ ਮਨ ਨਹੀਂ ਲੱਗਦਾ ਭਈ ਅਰਦਾਸਾਂ ਕਰੀਏ, ਬੇਨਤੀਆਂ ਕਰੀਏ, ਉਹ ਗੁਰਮੁਖ ਪਿਆਰਿਆਂ ਨਾਲ ਮਿਲੀਏ, ਜਿਹੜੇ ਉਹ ਸਾਧਾਂ ਸੰਤਾਂ ਕੋਲ ਨਹੀਂ, ਠੱਗਾਂ ਕੋਲ ਨਹੀਂ ਜਾਣਾ, ਉਹਨਾਂ ਨੇ ਤੁਹਾਨੂੰ ਨਹੀਂ ਮਿਲਾਉਣਾ। ਜਿਹੜੇ ਆਪਣੇ ਘਰ ਵਿੱਚ ਬੈਠ ਕੇ ਭਗਤੀ ਕਰਦੇ ਨੇ, ਗੁਰਮੁਖ ਪਿਆਰੇ ਨਾਮ ਦੇ ਸਿਮਰਨ ਕਰਨ ਵਾਲੇ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰੋ, ਉਹਨਾਂ ਦੀ ਗੱਲ ਸੁਣੋ, ਫਿਰ ਆਪ ਜੀ ਨੂੰ ਨਾਮ ਦੀ ਦਾਤ ਪ੍ਰਾਪਤ ਹੋ ਸਕਦੀ ਹੈ। ਨਹੀਂ ਤੇ ਭਾਈ ਕਬੀਰ ਸਾਹਿਬ ਕਹਿੰਦੇ, ਇਸ ਪੌੜੀ, ਇਹ 84 ਲੱਖ ਦੀ ਆਖਰੀ ਪੌੜੀ ਹੈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਈਦਾ। ਭਾਈ ਫਿਰ 84 ਖੜੀ ਹੈ, ਇੱਕ ਤੋਂ ਸ਼ੁਰੂ ਹੋ ਜਾਣਾ, ਇਹ ਪੌੜੀ ਨਿਕਲ ਜਾਣੀ ਹੈ, ਫਿਰ ਖੱਡ 'ਚ ਜਾ ਡਿੱਗਣਾ। 84 ਲੱਖ ਪੌੜੀਆਂ ਫਿਰ ਚੜ੍ਹਨੀਆਂ, ਨਰਕ ਕੁੰਡ ਪਤਾ ਨਹੀਂ ਕਿੰਨੇ ਸਾਲਾਂ ਬਾਅਦ, ਕਿੰਨੇ ਹਜ਼ਾਰਾਂ ਸਾਲਾਂ ਬਾਅਦ ਇਹ ਸਾਨੂੰ ਜਨਮ ਪ੍ਰਾਪਤ ਹੋਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ। ਇਹ ਵਾਰੀ ਸਾਨੂੰ ਪਰਮਾਤਮਾ ਦੇ ਮਿਲਣ ਦੀ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣਾ, ਬੰਦਗੀ ਕਰਨੀ ਹੈ ਸਾਧ ਸੰਗਤ ਵਿੱਚ ਬੈਠ ਕੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਗੁਰੂ ਜੀ ਕਹਿੰਦੇ ਨੇ ਪਿਆਰੀ ਸਾਧ ਸੰਗਤ, ਉੱਥੇ ਸੁੱਖ ਹੋਇਆ। ਜਿਸ ਨੇ ਨਾਮ ਜਪਿਆ, ਬੰਦਗੀ ਕੀਤੀ, ਉੱਥੇ ਸੁੱਖ ਹੋਇਆ। ਉਸ ਘਰ ਵਿੱਚ ਆਨੰਦ, ਅਨਹਦ ਸ਼ਬਦ, ਅਨਹਦ ਧੁਨਾਂ ਵੱਜੀਆਂ, ਸ਼ਬਦ ਵੱਜਿਆ, ਅਨਹਦ ਧੁਨੀ ਦਾ ਸ਼ਬਦ ਵੱਜ ਗਿਆ ਤੇ ਉਸ ਦਾ ਭਲਾ ਹੋ ਗਿਆ, ਸੰਸਾਰ ਸਾਗਰ ਤੋਂ ਤਰ ਗਿਆ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਕਥਾ ਇੱਥੇ ਹੀ ਸਮਾਪਤੀ। ਤੋ ਵਾਰ-ਵਾਰ ਬੇਨਤੀ ਕਰਦੇ ਹਾਂ, ਹਰ ਮੂਵੀ ਦੇ ਵਿੱਚ ਆਪ ਜੀ ਨੂੰ ਦੱਸਦੇ ਹਾਂ, ਆਪ ਜੀ ਨੂੰ ਬੇਨਤੀ ਕਰਦੇ ਹਾਂ ਭਈ ਜਿਹੜੇ ਨਵੇਂ ਜੁੜੇ ਹਨ ਉਹ ਸਬਸਕ੍ਰਾਈਬ ਜ਼ਰੂਰ ਕਰਨ। ਬਾਕੀ ਲਾਈਕ ਸਾਰੇ ਕਰਿਆ ਕਰੋ, ਸਾਰੇ ਪਿਆਰ ਕਰੋ ਬਾਣੀ ਨਾਲ, ਸਾਡੇ ਨਾਲ ਨਹੀਂ, ਬਾਣੀ ਨਾਲ ਕਰਨਾ ਪਿਆਰ। ਜਿਹੜੀ ਅਸੀਂ ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਉਹਨੂੰ ਲਾਈਕ ਕਰੋ ਤੇ ਅੱਗੇ ਪਹੁੰਚਾਓ। ਅੱਗੇ ਸੰਸਾਰ ਦੇ ਵਿੱਚ ਜੀਵਾਂ ਨੂੰ ਜਿਹਨੂੰ ਜਿਹਨੂੰ ਵੀ ਇਹ ਮਿਲੇਗੀ, ਉਹ ਸੁਣੇਗਾ, ਪੜ੍ਹੇਗਾ, ਉਹਦੀ ਪਰਮ ਗਤੀ ਹੋਵੇਗੀ, ਉਹ ਪਰਮਾਤਮਾ ਨਾਲ ਮਿਲ ਜਾਏਗਾ। ਜਿੱਥੇ ਸਾਨੂੰ ਫਲ ਮਿਲਣਾ, ਉੱਥੇ ਤੁਹਾਨੂੰ ਵੀ ਮਿਲਣਾ ਹੈ। ਤੁਹਾਡਾ ਆਸ਼ੀਰਵਾਦ ਵੀ ਸਾਨੂੰ ਮਿਲਣਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਾਡੇ ਹੌਸਲੇ ਬੁਲੰਦ ਹੁੰਦੇ ਨੇ ਜਦੋਂ ਤੁਸੀਂ ਲਾਈਕ ਕਰਦੇ ਆ ਨਾ, ਸਾਡਾ ਹੌਸਲਾ ਬੁਲੰਦ ਹੁੰਦਾ ਭਾਈ ਹੋਰ ਮਿਹਨਤ ਕਰੀਏ, ਹੋਰ ਗੁਰੂ ਦੀ ਕਹਾਣੀਆਂ ਬਾਣੀਆਂ ਲੈ ਕੇ ਆਪ ਦੇ ਸਾਹਮਣੇ ਆਈਏ, ਜੋ ਆਪ ਜੀ ਦਾ ਇੱਕ ਮਨ ਚਿੱਤ ਹੋ ਕੇ ਇਸ ਕਥਾ ਵਿਚਾਰ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।